ਆਪਾ ਜੀ ਇੱਥੇ ਸ਼ਰਦਾਈ ਦਾ ਪੈਰ ਲਾਉਨੇ ਆ ਜੀ ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ ਮੇਰੀ ਵਾਈਫ ਹੈਗੀ ਸਿੰਘਣੀ ਮੇਰੀ ਤੇ ਉਹ ਨਾਲ ਛੋਲੇ ਚੋਲ ਮੰਜੂਰੀਆਂ ਵਾਲੇ ਦਾ ਰਾਜਮਾ ਚੋਲ ਦਾ ਕੰਮ ਕਰਦੇ ਜੀ ਆਪਾ ਜਿਵੇਂ ਮੰਜੂਰੀਆਂ ਵਾਲੇ ਛੋਲੇ ਨੇ ਸਪੈਸ਼ਲ ਮੇਰੀ ਰਿਸ਼ਾ ਮੰਜੂਰੀਆਂ ਦੇ ਤੁਸੀਂ ਬਹੁਤ ਖਾਤੇ ਨੇ ਪਰ ਮੇਰੇ ਕੋਲ ਮੰਜੂਰੀਆਂ ਵਾਲੇ ਛੋਲੇ ਨੇ ਤੇ ਨਾਲ ਮਸਾਲੇ ਵਾਲਾ ਰਾਜਮਾ ਨਾਲ ਚੋਲ ਨਾਲ ਚਟਨੀ ਨਾਲ ਫੁਲਕਾ ਸੋ ਬੀ ਇਹ ਦੇ ਕਿ ਸਟ੍ਰੈਟੈਜਿਕ ਬੱਚੀ ਬੱਬਾਈ ਬਸ ਇਹ ਮੈਨੇ ਜੋ ਆ ਬਾਬਾ ਆਪੇ ਕਰਾ ਰਹੇ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਉੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ ਪਰ ਇੱਥੇ ਗਰਮੀ ਬੜੀ ਹੈ ਤੇ ਘਰ ਕੱਲਾ ਛੱਡ ਕੇ ਆਉਨੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਪਿਓ ਲੱਗੇ ਹੋਏ ਨੇ ਤੇ ਗਰਮੀ 'ਚ ਬੈਠੇ ਹੋਏ ਨੇ ਤੇ ਕੋਈ ਮੇਰੇ ਵਾਸਤੇ ਅੱਛਾ ਸੋਚ ਰੇ ਨੇ ਅੱਛਾ ਕਰ ਰੇ ਨੇ ਉਹ ਵੀ ਸਾਥ ਦਿੰਦੇ ਰਾਤ ਨੂੰ ਅੱਡੇ ਲਈ ਜਿੰਨੇ ਕਿ ਤੱਕ ਸੰਗੀ ਬਹਦੀ ਹੁੰਦੀ ਹੈ ਸੰਗੀ ਸਟਾਰਟਿੰਗ ਚ ਬਹੁਤ ਹੋਈ ਆ ਜਿੰਮੇਦਾਰ ਸਮਾਨ ਲੈ ਕੇ ਹੁੰਦੀ ਸੀ ਉਹ ਮੇਰਾ ਸਮਾਨ ਲੈ ਕੇ ਵੀ ਜਾ ਰਹੀ ਸੀ ਸ਼ਰਦਾਈ ਦੇ ਵਿੱਚ ਆਪ ਜੀ ਆਪਾਂ ਜੀ 10 12 ਆਈਟਮਾਂ ਪੈਂਦੀਆਂ ਨੇ ਜਿਹੜੇ ਸਮੱਗਰੀ ਪੈਂਦੀ ਆ ਕਾਲੀ ਮਿਰਚ ਹੋਗੀ ਹਰੀ ਇਲਾਚੀ ਹੋਗੀ ਸਫੇਦ ਮੁਸਲੀ ਗੁਲਾਬ ਦੀ ਪੱਤੀਆਂ ਸੌਫ ਚਾਰੋਂ ਮਗਜੇ ਖਸਕਾਸ ਦੋ ਤਰੀਕੇ ਦੇ ਬਦਾਮ ਪੈਂਦੇ ਨੇ ਵਿਸ਼ੋਰੀ ਗਿਰੀ ਦੇ ਮੋਟੀ ਗਿਰੀ ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਹੁੰਦੀ ਆ ਜੋ ਲੋਕੀ ਇਹਦੇ ਸਿਰ ਤੇ ਹੀ ਸ਼ਰਦਾਈ ਛਕਦੇ ਨੇ ਖੰਡ ਪਾਉਂਦੇ ਹੋ ਮਿਸ਼ਰੀ ਪਾਉਂਦੇ ਹੋ ਸ਼ੱਕਰ ਪਾਉਂਦੇ ਹੋ ਆਪਾਂ ਜੀ ਦੇਸੀ ਸ਼ੱਕਰ ਪਾਉਨੇ ਆ ਆਪਣੀ ਪਸੋਨੇ ਆ ਸ਼ੱਕਰ ਤੇ ਉਹ ਸ਼ੱਕਰ ਆਪਾਂ ਇੱਚ ਐਡ ਕਰੀਦੀ ਆ ਗਰਮੀ ਤੇ ਬਹੁਤ ਐ ਪਰ ਇਹ ਆ ਕਿ ਸਕੂਨ ਆਪਣੇ ਕੰਮ ਤੇ ਗਰਮੀ ਤੇ ਆ ਕਿ ਘਰ ਚਲੋ ਸ਼ਾਮ ਨੂੰ ਗਏ ਥੋੜਾ ਰੈਸਟ ਕਰ ਹੀ ਲਿਆ ਪਰ ਆ ਕਿ ਆਪਣਾ ਕੰਮ ਐ ਗਰਮੀ ਬਰਦਾਸ਼ਤ ਨਹੀਂ ਹੁੰਦੀ ਤੇ ਇਹਦਾ ਫਾਇਦਾ ਬਹੁਤ ਹੈਗਾ ਜੀ ਦਵਾਈ ਦਾ ਕੰਮ ਕਰਦੀ ਹੈ ਤੁਸੀਂ ਰੋਜ਼ ਇੱਕ ਗਲਾਸ ਪੀਓਗੇ ਤੁਸੀਂ ਆਪਣੇ ਆਪ ਤੁਹਾਨੂੰ ਇਹ ਫਾਇਦੇ ਮਿਲਣ ਚੱਲੋ ਜਾਣਗੇ ਕਮਜ਼ੋਰੀ ਹਟਾਊਗੀ ਤੁਹਾਡੀ ਇੱਕ ਜੋੜੇ ਦਰਦ ਹੁੰਦੇ ਨੇ ਹੋਰ ਬੜੀਆਂ ਚੀਜ਼ਾਂ ਇਹਦੇ ਨਾਲ ਅਨੇਕਾ ਵਰਗ ਕਾਲਜ ਸਾਲਣ ਪੈਂਦਾ ਢਿੱਡ ਦੇ ਕਬਜ ਵਗੈਰਾ ਹੁੰਦੀ ਹੈ ਤੇ ਉਹਦੇ ਨਾਲ ਬੜਾ ਇਹਦਾ ਰਾਹਤ ਮਿਲਦੀ ਹੈ ਇਹਦੇ ਨਾਲ ਸਹੀ ਜੇ ਠੰਡ ਪਾਉਂਦੀ ਹੈ ਇੱਕ ਤਰੀਕੇ ਦਾ ਆ ਕੰਮ ਹੁੰਦਾ ਜੀਦਾ ਕਰੇ ਜੀ ਇਹ ਲੌਕ ਕਰਕੇ ਆਉਨੇ ਆ ਇਹਨੂੰ ਪੱਕਾ ਪੁਖਾ ਲਾ ਕੇ ਇਹਦੀਆਂ ਚੀਜ਼ਾਂ ਵਗੈਰਾ ਖਿਡੋਣੇ ਵਗੈਰਾ ਦੇ ਕੇ ਉਹਨੇ ਇੱਕ ਫੋਨ ਦੇ ਕੇ ਆਉਨੇ ਆ ਜੋ ਮਿੰਟ ਮਿੰਟ ਅੱਧੇ ਦੇ ਘੰਟੇ ਬਾਅਦ 15 ਮਿੰਟ ਵਿੱਚ ਕਾਲ ਕਰਦੇ ਰਹਿਣੇ ਆ ਇਹ ਵੀ ਸਾਨੂੰ ਕਾਲ ਕਰਦੀ ਰਹਿੰਦੀ ਹੈ ਤੇ ਜਦੋਂ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਵਾਸ਼ਰੂਮ ਜਾਣਾ ਹੁੰਦਾ ਹੈ ਫਿਰ ਮੈਂ ਇੱਥੋਂ ਜਾਣਾ ਤੇ ਇਹਨੂੰ ਕਰਾ ਕਰੂਗੇ ਫਿਰ ਮੈਂ ਆਉਂਦਾ ਜੀ ਬਾਈ ਗੁਰਜੀ ਦਾ ਖਾਲਸਾ ਸ਼੍ਰੀ ਬਾਈ ਗੁਰਜੀ ਕੀ ਫਤਿਹ ਮੇਰਾ ਨਾਮ ਸੁਮਨਦੀਪ ਕੌਰ ਕੀ ਲੱਗਦੀ ਜੀ ਫਟਦੀ ਜੀ ਤੁਹਾਡੇ ਘਰ ਨਾਲ ਮੈਂ ਲਗਾਨੀਆਂ ਖਾਣ ਪੀਣ ਦਾ ਸੈਟਅਪ ਜਿੱਥੇ ਜੇ ਤੇ ਮੰਜੂਰੀਆਂ ਵਾਲੇ ਛੋਲੇ ਨੇ ਸਪੈਸ਼ਲ ਮੇਰੀ ਡਿਸ਼ਾ ਮੰਜੂਰੀਆਂ ਦੇ ਤੋਂ ਬਹੁਤ ਖਾਦੇ ਨੇ ਪਰ ਮੇਰੇ ਕੋਲ ਮੰਜੂਰੀਆਂ ਵਾਲੇ ਛੋਲੇ ਨੇ ਤੇ ਨਾਲ ਮਸਾਲੇ ਵਾਲਾ ਰਾਜਮਾ ਨਾਲ ਚੌਲ ਨਾਲ ਚਟਨੀ ਨਾਲ ਫੁਲਕਾ ਅੱਛਾ ਰਾਹ ਨੂੰ ਆਂਦੀ ਹੈ ਕਿ ਕਿੰਨੀ ਤੱਕ ਤੰਗੀ ਖੜੀ ਹੁੰਦੀ ਸੀ ਤੰਗੀ ਸਟਾਰਟਿੰਗ ਦੀ ਬਹੁਤ ਹੋਈ ਹੈ ਜਿੰਮੇਦਾਰ ਸਮਾਨ ਲੈ ਕੇ ਹੁੰਦੀ ਸੀ ਉਹ ਮੇਰਾ ਸਮਾਨ ਲੈ ਕੇ ਵੀ ਜਾ ਰਹੀ ਸੀ ਪਰ ਜਦੋਂ ਦੀ ਮੇਰੀ ਵੀਡੀਓ ਪੈਣੀ ਚਾਲੂ ਹੋਈ ਹੈ ਕੰਮ ਵਧੀਆ ਢੇ ਸਾਦਾ ਕੰਮ ਥੋੜਾ ਬਹੁਤ ਬਾਬੇ ਨੇ ਚਲਾਇਆ ਗਰਮੀ ਤੇ ਕੀ ਗੱਲ ਗਰਮੀ ਤੇ ਬਹੁਤ ਐ ਪਰ ਇਹ ਆ ਕਿ ਸਕੂਨ ਆਪਣੇ ਕੰਮ ਤੇ ਗਰਮੀ ਤੇ ਆ ਕਿ ਘਰ ਚਲੋ ਸ਼ਾਮ ਨੂੰ ਗਏ ਥੋੜਾ ਰੈਸਟ ਕਰ ਹੀ ਲਿਆ ਪਰ ਆ ਕਿ ਆਪਣਾ ਕੰਮ ਐ ਗਰਮੀ ਬਰਦਾਸ਼ਤ ਨਹੀਂ ਹੁੰਦੀ ਬਹੁਤ ਗਰਮੀ ਹੁੰਦੀ ਐ ਤੇ ਲੇਕਿਨ ਆਪਣੇ ਕੰਮ ਤੇ ਸਕੂਨ ਹੁੰਦਾ ਤੇ ਕਿੰਨਾ ਕੰਮ ਕਰਦੀ ਐ ਜੋ ਬਹੁਤ ਘੰਟੇ ਘੰਟੇ ਬਾਅਦ ਮੈਂ ਫੋਨ ਕਰਦੀ ਆ ਉਹਨੂੰ ਪੁੱਛਦੀ ਆ ਬੇਟੇ ਕੀ ਕਰ ਰਿਆਂ ਕੀ ਨਹੀਂ ਕਰ ਰਿਆਂ ਟੈਂਸ਼ਨ ਤੇ ਬਹੁਤ ਹੁੰਦੀ ਆ ਕਿਸੇ ਟਾਈਮ ਤੇ ਉਲਟਾ ਸਲਟ ਵੀ ਹੋ ਜਾਂਦਾ ਕੰਮ ਕਰਦੇ ਕਰਦੇ ਟੈਂਸ਼ਨ ਨਹੀਂ ਹੁੰਦੀ ਉਹ ਵੀ ਕਰਦੇ ਅਪੀਲ ਕਰਦੇ ਕਿ ਸੱਦੋ ਬਸ ਆਈਏ ਕਿ ਅਪੀਲ ਕਰਦੇ ਆ ਕਿ ਸਾਡਾ ਸਾਥ ਦੋ ਪ੍ਰੋਪਰ ਤਰੀਕੇ ਨਾਲ ਕਿ ਅਸੀਂ ਟਾਈਮ ਨਾਲ ਫ੍ਰੀ ਹੋ ਕੇ ਆਪਣੇ ਘਰ ਜਾ ਸਕੀ ਆਪਣੀ ਬੇਟੀ ਕੋਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਈ ਬਸ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਰਕਾਰ ਤੋਂ ਬਸ ਆਈ ਆ ਜੋੜ ਕੇ ਕਿ ਤੁਹਾਡੀ ਮਦਦ ਕਰਨਾ ਤੁਹਾਡੀ ਬਸ ਸਾਨੂੰ ਪਰੇਸ਼ਾਨ ਕੋਈ ਨਾ ਕਰੇ ਬਸ ਸਾਡੀ ਮਦਦ ਕਰਵਾ ਤੋਂ ਵੱਲਾ ਫਤੇ ਬੁਲਾਉਣੇ ਆ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤੇ ਜੀ ਮੇਰਾ ਨਾਮ ਮੰਤਰੀ ਸਿੰਘ ਹੈਗਾ ਜੀ ਅੰਮ੍ਰਿਤ ਜੀ ਕੀ ਲਾਉਂਦੇ ਆ ਆਪਾਂ ਜੀ ਇੱਥੇ ਸ਼ਰਦਾਈ ਦਾ ਪੈਰਾ ਲਾਉਣੇ ਆ ਜੀ ਤੇ ਨਾਲ ਸਾਡੀ ਮੈਡਮ ਮਿਸਿਸ ਹੈਗੀ ਮੇਰੀ ਵਾਈਫ ਹੈਗੀ ਸਿੰਘਣੀ ਮੇਰੀ ਤੇ ਉਹ ਨਾਲ ਛੋਲੇ ਚੋਲ ਮੰਜੂਰਨ ਵਾਲੇ ਦਾ ਰਾਜਮਾ ਚੋਲ ਦਾ ਕੰਮ ਕਰਦੇ ਜੀ ਆਪਾਂ ਹਾਂਜੀ ਅੱਛਾ ਕਿੰਨਾ ਦਾ ਹੁੰਗਾਰਾ ਮੇਰਾ ਹੁੰਗਾਰਾ ਜੀ ਬਹੁਤ ਜਦੋਂ ਵੀਡੀਓ ਪਾਉਣ ਤੋਂ ਬਾਅਦ ਸਾਨੂੰ ਹੁੰਗਾਰਾ ਬਹੁਤ ਵਧੀਆ ਮਿਲਿਆ ਅੰਮ੍ਰਿਤਸਰ ਵਾਲਿਆਂ ਵੱਲੋਂ ਅੰਮ੍ਰਿਤਸਰ ਵਾਸੀਆਂ ਵੱਲੋਂ ਗੁਰੂ ਦੀ ਨਗਰੀ ਜੇ ਬੈਠੇ ਹੋਏ ਆ ਗੁਰੂ ਰਾਮਦਾਸ ਕਰਪਾਈ ਗੁਰੂ ਰਾਮ ਰਾਜ ਜੀ ਤੇ ਐਵੇਂ ਦੀ ਕਿਰਪਾ ਬਣਾ ਕੇ ਰੱਖਿਓ ਜੀ ਤੇ ਬਸ ਇਹੀ ਅਸੀਂ ਆਸ ਉਮੀਦ ਕਰਦੇ ਆਂ ਬਾਬੇ ਦੇ ਵੀ ਤੇ ਆਪਣੀ ਸਾਧ ਸੰਗਤ ਹੋ ਵੀ ਜੀ ਸਰਦਾਈ ਦੇ ਵਿੱਚ ਆਪ ਜੀ ਆਪਾਂ ਜੀ 10 12 ਆਈਟਮਾਂ ਪੈਂਦੀਆਂ ਨੇ ਜਿਸ ਸਮੱਗਰੀ ਪੈਂਦੀ ਆ ਕਾਲੀ ਮਿਰਚ ਹੋਗੀ ਹਰੀ ਇਲਾਚੀ ਹੋਗੀ ਸਫੇਦ ਮੁਸਲੀ ਗੁਲਾਬ ਦੀ ਪੱਤੀਆਂ ਸੌਂਫ ਚਾਰੋ ਮਗਜ ਖਸਕਾਸ ਦੋ ਤਰੀਕੇ ਦੇ ਬਦਾਮ ਪੈਂਦੇ ਨੇ ਬਿਸ਼ੋਰੀ ਗਿਰੀ ਦੇ ਮੋਟੀ ਗਿਰੀ ਤੇ ਉਸ ਤੋਂ ਬਾਅਦ ਸਭ ਤੋਂ ਮੇਨ ਚੀਜ਼ ਹੁੰਦੀ ਆ ਜੋ ਲੋਕੀ ਇਹਦੇ ਸਿਰ ਤੇ ਸਰਦਾਈ ਛਕਦੇ ਨੇ ਖੰਡ ਪਾਉਂਦੇ ਹੋ ਮਿਸ਼ਰੀ ਪਾਉਂਦੇ ਹੋ ਸ਼ੱਕਰ ਪਾਉਂਦੇ ਹੋ ਆਪਾਂ ਜੀ ਦੇਸੀ ਸ਼ੱਕਰ ਪਾਉਨੇ ਆ ਆਪਣੀ ਪਸੰਦ ਨੇ ਸ਼ੱਕਰ ਤੇ ਉਹ ਸ਼ੱਕਰ ਆਪਾਂ ਇੱਚ ਐਡ ਕਰੀਦੀ ਆ ਨਹੀਂ ਜੀ ਗਰਮ ਹੁੰਦੀਆਂ ਹੀ ਸ਼ੱਕਰ ਦੀ ਸਾਰੀ ਚੀਜ਼ਾਂ ਗਰਮ ਹੁੰਦੀਆਂ ਪਰ ਜਦੋਂ ਇਹ ਨਹਿਮਦੇ ਸਰੋਤਰ ਨਾਲ ਤੇ ਜਦੋਂ ਮਿੱਟੀ ਦੇ ਭਾਂਡੇ 'ਚ ਆਪਾਂ ਰਗੜਦੇ ਆ ਇਹਨੂੰ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ ਜੀ ਜਦੋਂ ਆਪ ਬਰਫ ਬਰਫਾ ਕੇ ਵਧੀਆ ਇਹਨੂੰ ਛਾਣਾ ਸੁਣਾ ਲਾਉਂਦੇ ਆ ਤੇ ਉਹਦੀ ਤਸੀਰ ਠੰਡੀ ਹੋ ਜਾਂਦੀ ਹੈ। ਇਹਦਾ ਫਾਇਦਾ ਬਹੁਤ ਹੈਗਾ ਜੀ ਦਵਾਈ ਦਾ ਕੰਮ ਕਰਦੀ ਹੈ ਤੁਸੀਂ ਰੋਜ਼ ਇੱਕ ਗਲਾਸ ਪੀਓਗੇ ਤੁਸੀਂ ਆਪਣੇ ਆਪ ਤੁਹਾਨੂੰ ਇਹਦੇ ਫਾਇਦੇ ਮਿਲਣ ਚੱਲੋ ਜਾਣਗੇ ਕਮਜ਼ੋਰੀ ਹਟਾਊਗੀ ਤੁਹਾਡੀ ਇੱਕ ਜੋੜੇ ਦਰਦ ਹੁੰਦੇ ਨੇ ਹੋਰ ਬੜੀਆਂ ਚੀਜ਼ਾਂ ਇਹਦੇ ਨਾਲ ਅਨੇਕਾ ਪ੍ਰਕਾਰ ਕਾਲਜ ਸਾਲਣ ਪੈਂਦਾ ਢਿੱਡ ਦੇ ਕਬਜ ਵਗੈਰਾ ਹੁੰਦੀ ਹੈ ਤੇ ਉਹਦੇ ਨਾਲ ਬੜਾ ਇਹਦਾ ਰਾਤ ਮਿਲਦੀ ਹੈ ਇਹਦੇ ਨਾਲ ਸਰੀਰ 'ਤੇ ਠੰਡ ਪਾਉਂਦੀ ਹੈ ਇੱਕ ਤਰੀਕੇ ਦਾ ਆ ਕੰਮ ਹੁੰਦਾ ਜੀ ਇਹਦਾ। ਲੱਸੀ ਆਪਾਂ ਪੀਨੇ ਆ ਜਾਂ ਆਪਾਂ ਹੋਰ ਕੋਈ ਕੋਈ ਕੋਲਡ ਡਰਿੰਕ ਵਗੈਰਾ ਪੀਨੇ ਆ ਉਹ ਹਨੂ ਇਨਸਟੈਂਟ ਬਸ ਸਵਾਦ ਦੇ ਰਹਿੰਦੀ ਜੀ ਉਹਾਂ ਵੀ ਐਨਰਜੀ ਆ ਗਈ ਤੇਲ ਨੂੰ ਕਿੰਨੀ ਕਿਸ ਸੰਤੁਸ਼ਟੀ ਮਿਲਦੀ ਅਸੀਂ ਵਿੱਚ ਕਰਦੇ ਬਹੁਤ ਸੰਤੁਸ਼ਟੀ ਜੀ ਮੈਂ ਕਹਿੰਦਾ ਇਹਦੇ ਵਰਗੀ ਸੰਤੁਸ਼ਟੀ ਨਹੀਂ ਹੈਗੀ ਜੀ ਇੱਥੇ ਅਗਰ 1 ਰੁਪਿਆ ਕਮਾ ਲੋਗੇ ਕਿਸੇ ਤੋਂ 1000 ਦੀ ਠੱਗੀ ਕਰ ਲੋਗੇ ਪਰ ਸਕੂਨ 1 ਰੁਪਏ 'ਚ ਆਉਣਾ ਜੇ 1000 ਰੁਪਏ 'ਚ ਨਹੀਂ ਆਉਣਾ ਮੇਰੀ ਤਾਂ اپੀਲ ਹੀ ਹੈਗੀ ਆਪਣੇ ਸਿੱਖ ਭਰਾਵਾਂ ਨੂੰ ਗੁਰਸਿੱਖ ਬੰਦਿਆਂ ਨੂੰ ਜੋ ਬਾਹਰ ਜਾ ਰਹੇ ਨੇ ਐਤਰ-ਉਧਰ ਭਟਕ ਰਹੇ ਨੇ ਆਪਣਾ ਕਿਰਤ ਕਰੋ ਕੋਈ ਛੋਟਾ ਮੋਟਾ ਕੰਮ ਕਰੋ ਸੰਗਤ ਸਾ ਬਾਬਾ ਸਾਹਿਬ ਦਿੰਦਾ ਇੱਕਦਮ ਨਹੀਂ ਤੇ ਹੌਲੀ-ਹੌਲੀ ਸਾਥ ਮਿਲਦਾ ਸਾਨੂੰ ਵੀ 2-3 ਮਹੀਨੇ ਲੱਗੇ ਨੇ ਤੇ ਸਾਾਨੂੰ ਵੀ ਹੌਲੀ-ਹੌਲੀ ਸਾਥ ਮਿਲਿਆ ਜੀ ਲੋਕਾਂ ਨੂੰ ਬੱਚੀ ਬੱਬਾਈ ਬਸ ਇਹ ਮੈਨੇ ਜੋ ਆ ਬਾਬਾ ਆਪੇ ਕਰਾ ਰਹੇ ਤੇ ਬੱਚੀ ਸਾਡੀ ਮੈਨੇਜ ਕਰ ਰਹੀ ਹੈ ਹੁਣ ਉੱਥੇ ਲੈ ਕੇ ਉਹਨੇ ਤਾਂ ਵੀ ਸਾਡੀ ਪਰੇਸ਼ਾਨੀ ਹੈ ਘਰ ਛੱਡ ਕੇ ਉਹਨੇ ਤਾਂ ਵੀ ਸਾਨੂੰ ਫਿਕਰ ਲੱਗਿਆ ਰਹਿੰਦਾ ਪਰ ਇੱਥੇ ਗਰਮੀ ਬੜੀ ਹੈ ਤੇ ਘਰ ਕੱਲਾ ਛੱਡ ਕੇ ਆਉਨੇ ਆ ਤੇ ਉਹ ਚਲੋ ਉਹ ਵੀ ਸਮਝਦੀ ਹੈ ਕਿ ਮੇਰੇ ਮਾਪੇ ਉੱਤੇ ਲੱਗੇ ਹੋਏ ਨੇ ਗਰਮੀ ਦੇ ਬੈਠੇ ਹੋਏ ਨੇ ਦੇ ਕੋਈ ਮੇਰੇ ਵਾਸਤੇ ਅੱਛਾ ਸੋਚ ਰਹੇ ਨੇ ਅੱਛਾ ਕਰ ਰਹੇ ਨੇ ਉਹ ਵੀ ਸਾਥ ਦਿਨ ਘਰੇ ਜੀ ਲੌਕ ਕਰਕੇ ਆਉਨੇ ਆ ਇਹਨੂੰ ਪੱਕਾ ਬੁੱਖਾ ਲਾ ਕੇ ਇਹਦੀਆਂ ਚੀਜ਼ਾਂ ਵਗੈਰਾ ਖਿਡੋਣੇ ਵਗੈਰਾ ਦੇ ਕੇ ਉਹਨੇ ਇੱਕ ਫੋਨ ਦੇ ਕੇ ਆਉਨੇ ਆ ਜੋ ਮਿੰਟ ਮਿੰਟ ਅੱਧੇ ਦੇ ਘੰਟੇ ਬਾਅਦ 15 ਮਿੰਟ ਵਿੱਚ ਕਾਲ ਕਰਦੇ ਰਹਿੰਦੇ ਆ ਇਹ ਵੀ ਸਾਨੂੰ ਕਾਲ ਕਰਦੀ ਰਹਿੰਦੀ ਆ ਜੇ ਜਰੂਰ ਕੋਈ ਪਰੇਸ਼ਾਨੀ ਹੁੰਦੀ ਹੈ ਕੋਈ ਵਾਸ਼ਰੂਮ ਜਾਣਾ ਹੁੰਦਾ ਹੈ ਫਿਰ ਮੈਂ ਇੱਥੋਂ ਜਾਣਾ ਤੇ ਇਹਨੂੰ ਕਰਾ ਕਰੂਗੇ ਫਿਰ ਮੈਂ ਆਉਣਾ ਜੀ ਮਤਲਬ ਮੇਰੇ ਦੋ ਤਿੰਨ ਢੇਡੇ ਮੇਰੇ ਘਰ ਦੇ ਲੱਗ ਜਾਂਦੇ ਨੇ ਜੀ ਆਪਾਂ ਰੈਂਟ ਤੇ ਰਹਨੇ ਆ ਕੀ ਮਾਲੇ ਤੇ ਜਦੋਂ ਗੁਰੂ ਮਹਾਰਾਜ ਬਖਸ਼ੂਗਾ ਆਪਣਾ ਘਰ ਬਖਸ਼ੂਗਾ ਇਹ ਫਿਲਹਾਲ ਰੈਂਟ ਤੇ ਚੱਲਦੇ ਆ ਜੀ ਆਪਾਂ ਦੇ